ਹਾਂ ਜਾ ਲੱਗ ਗਿਆ, ਥੱਲੇ ਰੱਖ ਥੱਲੇ।
ਚੀਨਾ ਚੱਕ।
ਹੈਲੋ, ਪੈਰ ਪਿੱਛੇ ਰੱਖ।
ਇੱਥੋਂ ਕਰ ਲੈ ਮਾੜੀ।
ਹੈਲੋ ਹੈਲੋ, ਆਵਾਜ਼ ਆ ਰਹੀ ਆ? ਤੇ ਟੈਲੀਫੋਨ ਲਾਇਆ ਆਪਾਂ ਨਵਾਂ।
ਓਏ ਓਏ, ਪੈਰ ਫਸ ਗਿਆ, ਪੈਰ ਫਸ ਗਿਆ ਮੇਰਾ, ਫੜ ਲਾ।
ਖਿੱਚ ਲੈ ਕੋਈ ਨਾ। ਕੀ ਆ? ਖੜ ਜਾ, ਹੌਲੀ ਕੱਢ ਲਾ। ਕਿੱਥੇ ਫਸਾ ਲਿਆ?
ਓਏ ਆ ਪੈਰ ਫਸ ਗਿਆ, ਪੱਥ ਫੜ ਲਾ।
9:15 ਵਜੇ ਦਾ ਸਮਾਂ ਹੋ ਗਿਆ ਤੇ ਨੌਜਵਾਨ ਆਪਣੇ ਪਹਿਲਾਂ ਹੀ ਪਹੁੰਚ ਚੁੱਕੇ ਨੇ ਖੇਤ ਪੂਰੀਆਂ ਤਿਆਰੀਆਂ ਦੇ ਨਾਲ। ਹਾਂ, ਪੈਪ ਪਾਉਣੀ ਹੈਗੀ ਤੇ ਸਿਲੰਡਰ ਸੱਪੇ ਸਾਰੇ ਗੈਸ ਗੱਪੇ ਲਿਆ ਰੱਖੇ ਨੇਗੇ। ਕਿਵੇਂ ਆ, ਆਉਂਦਾ ਲੋਟ? ਉਹ ਤਾਂ ਯਾਰ ਸਿਸਟਮ ਪਾਟ ਗਿਆ, ਉਹ ਕਹਿੰਦੇ ਤੇੜਾਂ ਆ ਗਈਆਂ ਸੀਗੀਆਂ। ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ 12 ਜੇਠ ਪੰਜਵੇਂ ਮਹੀਨੇ ਦੀ 25 ਤਰੀਕ 12 2024 ਤੇ ਸ਼ਨੀਵਾਰ ਦਾ ਦਿਨ। ਸਮਾਂ ਤੁਹਾਨੂੰ ਦੱਸ ਹੀ ਚੁੱਕੇ ਆਂਗੇ। ਤੇ ਪਾਈਪਾਂ ਦੇ ਜੋੜ ਲਾਉਣੇ ਆਪਾਂ, ਇਹ ਪਾਈਪਾਂ ਆਪ ਹੀ ਪਾਉਣੇ ਆਂਗੇ। ਤੇ ਪ੍ਰਸ਼ਾਦਾ ਪਾਣੀ ਛਕ ਕੇ ਪਹਿਲਾਂ ਆ ਗਏ ਸੀਗੇ ਤੇ 10 gym ਦੀ ਡਿਊਟੀ ਤੋਂ ਆ ਕੇ ਚਾਹ ਬਣਾ ਕੇ ਲਿਆਇਆ ਇਹਨਾਂ ਵਾਸਤੇ। ਤੇ ਉਹ ਇੱਕ ਨੌਜਵਾਨ ਆਪਣਾ ਪ੍ਰਸ਼ਾਦੇ ਨਹੀਂ ਛਕ ਕੇ ਆਇਆ। ਲੈ ਗੱਗੂ, ਰੋਟੀ ਖਾਣੀ ਆ ਤਾਂ ਖਾ ਲਾ, ਹੁਣ ਮੌਕਾ ਤੇਰੇ ਕੋਲੇ। ਤੇ ਪੀ ਕੇ ਤੜਕੀ ਕੱਚੀਆਂ ਲੱਸੀਆਂ ਢਿੱਡ ਭਰ ਕੇ ਆ ਜਾਣਾਗਾ। ਤੇ ਰੋਟੀ ਖਾਂਦੇ ਹੁੰਦੇ ਆ ਪਹਿਲਾਂ। ਕੈਂਪਰ ਕਿੱਥੇ ਰੱਖਿਆ? ਪਾਣੀ ਤੈਨੂੰ ਜ਼ਰੂਰ ਪਿਆ ਦਿੰਨੇ ਆਗੇ। ਤੇ ਖੈਰ ਆਹ ਲਾਈ ਪਈ ਇੱਧਰ ਪੈਪ ਟਾਇਰ ਦੇ ਨਾਲ, ਤੇ ਉੱਥੋਂ ਉਹਨੂੰ ਗਰਮ ਕਰਾਂਗੇ ਤੇ ਸਿਸਟਮ ਬਣਾਵਾਂਗੇ ਤੇ ਜੋੜ ਲਾਵਾਂਗੇ। ਤੇ ਸਾਡੇ ਕੋਲੇ ਉਹ ਹੈ ਨਹੀਂਗਾ ਜਿਹਤੇ ਆਪਾਂ ਸੱਟ ਲਾਉਣੀ ਹੈ, ਸੱਟ ਮਾਰਨੀ ਹੈਗੀ ਪੈਪ ਦੇ ਮੂਹਰੇ ਸਿਸਟਮ, ਤੇ ਉਹ ਫੱਟੀ ਨਾਲ ਕੰਮ ਚਲਾਵਾਂਗੇ। ਵੈਸੇ ਵੀ ਜੋੜ ਆਪਣੇ ਕੋਲ ਥੋੜ੍ਹੀ ਆ, ਕਿੱਲਾ ਵਾਟ ਪਾਈਪ ਲਾਈਨ ਪਾਉਣੀ ਆ। ਤੇ ਸਿਸਟਮ ਹਾਂ ਵੇਖਦੇ ਆ ਕਿਵੇਂ ਬਣਦਾ। ਤੇ ਖੈਰ ਗੱਗੂ ਕਹਿੰਦਾ ਪਹਿਲਾਂ ਪਾਣੀ ਪਿਆ ਦਿਓ ਦਾਸ ਨੂੰ। ਤੇ ਖੈਰ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਹਾਂ ਸੁਣ ਸਕਦੇ ਹੋ। ਤੇ ਨਵੇਂ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਤੂੰ ਇੱਥੇ ਕੀ ਕਰਦਾ?
ਮੈਂ ਮਿੱਟੀ ਸਾਫ ਕਰੀ ਨਾ।
ਅੱਛਾ ਅੱਛਾ, ਬਿਜਲੀ ਜਿਹੜੀ ਹੈ ਉੱਚੀ ਨੀਵੀਂ ਆ, ਠੀਕ ਹੈ।
ਹੋਰ ਲਾ ਦੇ ਇੱਕ
ਹੋਰ ਲਿਆ ਦੇਣਾ, ਦੇਖਾਂ ਮਿੱਟੀ ਕਿਵੇਂ ਸਾਫ਼ ਕਰੇਂਗਾ, ਪਹਿਲਾਂ ਕਰਕੇ ਦਿਖਾ।
ਮਿੱਟੀ ਦਾ ਪੈਰ ਸਾਫ ਕਰੀ, ਪੈਰਾਂ ਨਾਲ ਸਾਫ ਕਰੀ ਨਾ ਯਾਰ।
ਕਸੀਆ ਤਾਂ ਉਹ ਪਿਆਗਾ ਪੈਰਾਂ ਨਾਲ ਹੀ। ਠੀਕ ਹੈ, ਗਲਾਸ ਵੱਡਾ ਲਿਆਉਣਾ ਸੀ ਪਾਣੀ ਪੀਣ ਨੂੰ, ਇਹਦੇ ਨਾਲ ਕੀ ਨਜ਼ਾਰਾ ਜਿਹਾ ਆਉਂਦਾ ਗੱਗੂ। ਠੰਡਾ ਠਾਰ ਪਾਣੀ ਨਹਿਰ ਵਾਲੇ ਨਲਕੇ ਦਾ। ਤੇ ਬਰਫ਼ ਅਸੀਂ ਨਹੀਂ ਪਾਇਆ ਕਰਦੇ ਕੈਂਪਰ 'ਚ, ਇਹ ਭਰ ਲਿਆਉਂਦੇ ਹੁੰਦੇ ਹਾਂ ਜਾਂ ਘਰੇ ਤੌੜੇ ਵਾਲਾ ਪੀਂਦੇ ਹੁੰਦੇ ਹਾਂ। ਤੇ ਗੱਗੂ ਥੋੜ੍ਹੀ ਵੱਧ ਚੱਸ ਕਰਦਾ ਠੰਡੇ ਪਾਣੀ ਦੀ, ਬਰਫ਼ ਖਾ ਕੇ ਰਾਜੀ ਆ ਥੋੜ੍ਹਾ ਜਿਹਾ ਇਹ ਚੋਬਰ ਸਾਡਾ।
ਓਕੇ ਬਸ।
ਚੈੱਕ ਹੋਰ ਲਿਆਵਾਂ। ਤੇ ਇੱਧਰ ਹੈਪੀ ਤੇ ਗਵਾਂਢੀ ਮਿੱਤਰ ਸਲਾਹਾਂ ਕਰਦੇ ਹੋਏ। ਕੀ ਕਮੀ ਆ?
ਉਹ ਵੱਢਣੀ ਪਊ ਪੈਪ ਜੀ ਉੱਤੋਂ।
ਲੰਮੀ ਆ ਪਰਲੀ ਵਾਲੀ ਆਰੀ ਨਾਲ ਵੱਢ ਦਿੰਨੇ ਆ।
10,000 ਰੁਪਏ ਹਾਂ, ਸੱਤ ਪੈਪਾਂ ਆਈਆਂ ਗੀਆਂ ਚਿੱਟੀਆਂ। ਉਹ ਨਹੀਂ ਲੱਗਦਾ ਹੈਗਾ ਆਪਾਂ ਨੂੰ। ਕਿਉਂ ਓਏ ਮੈਂ ਵੀਡੀਓ ਐਂਡ ਕੀਤੀ ਹਾਂ। ਹਾਂ ਓਏ, ਮੈਂ ਵੀਡੀਓ ਐਂਡ ਕੀਤੀ ਮੰਨਦਾ ਹਰਾ ਇਹਦੀ ਪ੍ਰਧਾਨ ਕਰਕੇ ਲਾਵਾਂਗੇ ਨਾ ਉੱਪਰ।
ਕਾਦੀ?
ਇਹਨੂੰ ਵਿੱਚ ਫੇਰ ਕੇ ਪਾਇਪ ਪਾ ਕੇ ਚੱਲ।
ਨਵੀਂ ਤਕਨੀਕ ਦੱਸੀ ਤੂੰ।
ਨਵੀਂ ਤਕਨੀਕ ਵੀਡੀਓ ਐਂਡ ਕਰੀ ਸੀ ਇਹਨੂੰ ਮੈਂ ਤਾਂ ਇਹ ਦੇਖਿਓ।
ਪੁਰਾਣੀਆਂ ਪਾਈਪਲਾਈਨਾਂ ਵੀ ਐਂ ਪਾਈਆਂ ਸੀਗੀਆਂ, ਉਹ ਲੱਕੜ ਦਾ ਬਣਾਇਆ ਹੋਇਆ ਸੀਗਾ।
ਨਹੀਂ।
ਤੇ ਇਹ ਦੂਸਰਾ ਬਈ ਆਪਣਾ ਪੁਰਾਣਾ, ਤੇ ਇਹਦੇ ਨਾਲ ਇਹਦਾ ਮੂੰਹ ਬਣਾਵਾਂਗੇ ਤੇ ਵਿੱਚ ਆਹ ਪੈਪ ਲਾਵਾਂਗੇ ਤੇ ਉਧਰ ਫੱਟੀ ਲਾ ਕੇ ਥੋੜਾ ਘਣ ਕਿੱਥੇ ਹੋਵੇ
ਐ ਨੂੰ ਓਏ ਫੱਟ ਮਾਰਾ ਇਹ ਥੋੜਾ ਹੋ ਉੱਥੇ ਪਿਆ ਉਹ ਤੇ।
ਤੇ ਉਹਦੇ ਨਾਲ ਠੋਕ ਦਿਆਂਗੇ ਉਧਰੋਂ। ਤੇ ਮਿਸਤਰੀ ਆਪਣੇ ਕੋਲ ਹੈਗੇ ਆ ਭਾਈ ਸਾਹਿਬ, ਭਾਈ ਸ਼੍ਰੀ ਮਨਪ੍ਰੀਤ ਸਿੰਘ ਜੀ ਸੂਰਤਗੇ ਵਾਲੇ।
ਪੱਕਾ ਡਰਾਈਵਰ।
ਰੋਟੀ ਖਾਧੀ ਨੀ, ਢਕਾਰ ਵੱਡੇ ਵੱਡੇ ਲਈ ਨਾ।
ਅਸਾਂ ਗਾਏ ਸੌਂ ਸੀ ਆਪਣੇ। ਲੱਗਦਾ ਪਤਾ ਅੜੀ ਅੱਗ ਦਾ ਪਤਾ ਲੱਗਦਾ।
ਦੇਖੀ ਭਗਤੀ ਕਰਨੀ ਆ ਭਗਤੀ ਅੱਜ। ਆ ਗਿਆ ਬਸ ਮੈਂ ਕੋਲਾ ਧਰਿਆ ਵਾਂ ਬਾਟੀ। ਛੋਟਾ ਨਹੀਂ ਮੂੰਹ ਵਾਲੇ। ਹੋ
ਜਾ ਉਧਰ ਜਾ, ਛੱਡ ਦੇ ਇਹਨੂੰ।
ਇੱਧਰ ਫੜ ਕੇ ਪੈਪ ਤੱਕ। ਹੋ ਰੱਸੇ ਨੂੰ ਫੜ, ਰੱਸੇ ਨੂੰ। ਹੋ ਨੀਵੀਂ ਨੀਵੀਂ
ਥੱਲੇ ਰੱਖੋ ਨੀਵੀਂ ਪਿੱਛੋਂ।
ਨੀਵੇਂ ਨੀਵੇਂ ਰੱਖ ਥੱਲੇ।
ਇੱਥੋਂ ਬਾਹਲੀ ਖਿੱਚ ਪੈਂਦੀ ਆ ਤਾਂ ਤੁਹਾਡੇ ਤੋਂ।
ਚੱਲ।
ਓਹੋ
ਸੱਟ ਮਾਰ ਦੇ ਕੇ ਉਹ ਲੱਗੇ।
ਹੱਟ ਮਾਰੀ।
ਥੋੜਾ ਕਿੱਥੇ ਚੱਕ ਲਿਆ ਭੱਜ ਕੇ।
ਛੱਡ ਦੇ ਇਹਨੂੰ।
ਛੱਡ ਦੇ, ਛੱਡ ਦੇ ਕੋਈ ਨਾ। ਮੈਨੂੰ ਇੱਥੇ ਕੀ ਪਤਾ ਸੀਗਾ। ਚੱਕ ਕੇ ਰੱਖਣੀ ਆ ਕਿ ਮਾੜੀ ਜੀ?
ਚੱਲ ਚੱਲ।
ਪੈਰ ਪਿੱਛੇ ਰੱਖ।
ਲੈ।
ਕਿਵੇਂ ਆ?
ਚੱਲ ਚੱਲ, ਜਾਣ ਦੇ।
ਚੱਲ ਚੱਲ ਦੇ ਚੱਲ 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 ਚੱਲ।
ਖੜ ਜਾ। ਜਾਣ ਦੇ, ਜਾਣ ਦੇ। ਖਰਾਬ ਤਾਂ ਨਹੀਂ ਹੁੰਦੀ ਪੈਪ ਅੱਗੋਂ?
ਨਾ, ਨਹੀਂ ਹੁੰਦੀ।
ਪੈਪ ਨਹੀਂ ਖਰਾਬ ਹੁੰਦੀ, ਫੱਟੀ ਤੇ ਇੱਕ ਜੀ ਟੁੱਟ ਗਈ।
ਪਾਇਪ ਤਾਂ ਫੱਟੀ ਫੱਟੀ ਇੱਕ ਟੁੱਟ ਹੋ ਗਈ।
ਚੱਲ।
ਫੱਟੀ ਤਾਂ ਆਪਣੀ ਇੱਕ ਚ ਹੀ ਬਰਿਆੜ ਹੋ ਗਈ।
ਪੱਟੀ ਲਿਆਉਣੀ ਪਊ ਹੋਰ।
ਫੱਟੀ ਤੱਕ ਮੈਂ ਉਹ ਚੱਕ ਕੇ ਲਿਆਏਗਾ ਸੀ।
ਲੈ ਚੱਲ ਚੰਗੀ ਤਰ੍ਹਾਂ ਰਹੀ।
ਇੱਕ ਅੱਧਾ ਜੋੜ ਕਿੰਨਾ ਹੋਰ ਚੜ ਗਿਆ ਇਹਨਾਂ ਦਾ।
ਮੇਰੀ ਖੋਲੀ ਵਾਲੇ ਲਿਆਉਣਾ ਸੀ ਚਾਰ।
ਚੱਕ ਹੋਇਆ ਗੱਗੂ ਸਿਲੰਡਰ।
ਸਿਲੰਡਰ ਲਿਆ ਅਗਲੇ ਪਾਸੇ।
ਮੋਟੀ ਹੋਵੇ ਪਤਲੀ ਹੋਵੇ। ਅੱਗੇ ਨੇੜੇ ਕਰ। ਉਹ ਸਾਫ ਜਿਹਾ ਕੱਪੜਾ ਲਿਆਓ ਪਿਆ
ਭੱਜ ਕੇ।
ਗਾਹਾਂ ਦਾ ਕਰ ਦੇ।
ਆ ਤਾਂ ਉਹ ਹੀ ਲਿਆ ਲੋਹੇ ਦਾ ਆਪਣੇ ਕੋਲ ਉਹ ਪਿਆ ਸੀ।
ਲੋਹਾ ਦਾ ਉਹ ਬਾਹਲੀ ਖਰਾਬ ਕਰ ਦਿੰਦਾ ਯਾਰ, ਉਹ ਠੀਕ ਨਹੀਂ ਆਉਂਦਾ।
ਨਹੀਂ, ਉਹ ਐਡਾ ਵੱਡਾ ਹੈਗਾ ਸੀ, ਉਹ ਪਾਈਪ ਦੇ ਕੋਲ ਵਿੱਚ ਵੜਦਾ ਸੀ ਉਹ।
ਹਾਂ,
ਆਪਾਂ ਬਣਾ ਕੇ ਉਹਦੇ ਉਹ ਲਵਾ ਆਉਂਦੇ ਹੱਥ ਮਾਰਨ ਨੂੰ।
ਬਸ ਹੁਣ ਤਾਂ ਲੱਗ ਗਿਆ 11 12 ਦਾ ਜੋੜ ਆ ਸਾਰੇ ਅੱਗੂ।
ਸੱਟ ਨੇ ਜਾ
ਜਾ ਹਾਂ ਜਾ ਲੱਗ ਗਿਆ, ਥੱਲੇ ਰੱਖ ਥੱਲੇ।
ਨੀਵੀਂ ਰੱਖੋ। ਉਹ ਉੱਚੀ ਨਾ ਚੱਕ।
ਹੈਲੋ,
ਇੱਥੋਂ ਕਰ ਲੈ ਉੱਚੀ ਮਾੜੀ ਤੂੰ।
ਸੱਟ ਮਾਰਨੀ ਪਊ, ਸੱਟ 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 ਸੱਟ
ਚੱਲ ਚੱਲ ਕੋਈ ਨਾ, ਐ ਹਲਾ ਹਲਾ ਕੇ।
ਉੱਚੀ ਨਾ ਚੱਕ।
ਸਹੀ ਆ ਸਹੀ ਆ।
ਉੱਚੀ ਥੱਲੀ ਤੇ ਨਾ ਕਰ। ਸੱਟ ਮਾਰ ਦੇ ਬਸ, ਸੱਟ ਮਾਰ ਦੇ ਥੋੜੀ ਜਿਹੀ।
ਲਾ ਕੇ ਆਵਾਂ ਸੱਟ, ਲਾ ਕੇ ਆਵਾਂ।
ਸੱਟ ਮਾਰਨੀ ਪਊ।
ਲਿਆ ਗੱਗੂ ਜਾ ਕੇ ਫੱਟੀ।
ਪੈਪ ਨਾ ਖਰਾਬ ਕਰ।
ਚਲਾ ਵਿਚਾਲੇ ਲਾਈ ਵਿਚਾਲੇ।
ਚੱਲ
ਕਿਵੇਂ ਆ?
ਲਾ ਦੇ ਲਾ ਦੇ।
ਚੱਲ ਚੱਲ ਚੱਲ।
ਬਸ
ਹੁਣ ਕੋਈ ਬੈਂਡ ਪਾਈਏ ਕਿ ਇੱਕ ਹੋਰ ਲਾਈ?
ਇਹ ਕੋਈ ਨਾਲ ਦੀ ਨਾਲ ਏਸੀ ਚਲਾਤਾ,
ਕਿਵੇਂ?
ਬੈਂਡ ਪਾਈਏ ਕਿ?
ਇੰਨਾ ਜੋੜ ਵਾਧੂ।
ਲਾ ਦਿੰਨੇ ਇੱਕ ਅੱਧਾ ਮਿੰਟ ਬਣਾ ਕੇ।
ਚਲੋ।
ਸਿੱਟ ਨਾ ਦੇਈਂ ਵਿੱਚ, ਉੱਤੇ ਰੱਖਣੀ ਆ। ਹੈਂ? ਇੱਕ ਮਿੰਟ, ਸਿਰੇ ਤੋਂ ਧੱਕਦਾ। ਚਲੋ। ਹਲੋ। ਬਹੁਤ ਆ।
ਰੱਸਾ ਲਿਆ ਉਰੇ।
ਰੱਸਾ ਲੈ ਜਾ ਕੇ।
ਲਿਆ ਲਿਆ, ਖਿੱਚ ਲਿਆ।
ਤਾਂ ਕਰ ਮਾੜੀ। ਨਿਕਲਿਆ। ਹਾਊ। ਚੱਲ।
ਹੁਣ ਤੱਕਣੀ ਪਊ। ਮਿੱਟੀ ਵਾਲੀ ਪਊ ਇੱਕ ਤਾਂ ਵਿੱਚ। ਹੋਰ ਉੱਚੀ ਹੋ।
ਹੋਰ ਕੱਢ ਲੈਣੇ ਮਿੱਟੀ ਮਾੜੀ ਜੀ।
ਉਹ ਤਾਂ ਕੱਢਣੀ ਪਊ ਯਾਰ, 3-4 ਫੁੱਟ ਉਹ ਪੈਪ ਹੀ ਖਿੱਚ ਲੈਂਦੇ ਪਿੱਛੇ। ਦੇਖਣੀ ਪਊ ਮਾਰ ਕੇ।
ਆ ਕਹੀ ਕੱਢੀ। ਕਿਵੇਂ ਆਜੂ ਸੈੱਟ ਕਿ ਹੋਰ ਕੱਢਣੀ ਪਊ ਮਿੱਟੀ?
ਖਿੱਚੋ ਕਰਾਂ ਰੱਸਾ ਤੇ ਕਿੱਥੇ ਨਹੀਂ ਉਧਰ ਤੱਕ ਧੱਕ ਕੇ।
ਚੱਲ ਉਧਰੋਂ ਧੱਕਣੀ ਆ ਪੈਪ। ਚਲੋ। ਹੈਲੋ। ਹੋਰ ਚੱਲ। ਪਿੱਛੇ ਬੈਕ ਮੋੜ ਗੱਗੂ ਓਏ। ਲੈ ਬਸ। ਕਿਵੇਂ ਆ, ਮੇਜ ਨਹੀਂ ਆਈ ਗੇ? ਚਿੱਪ ਹੀ ਲਾਉਣੀ ਆ। ਠੀਕ ਆ ਬਾਈ, ਤੇ ਉਧਰੋਂ ਬੈਂਡ ਨਾਲ ਜੋੜੀ ਜਾਂਦੇ ਪੈਪ ਪਹਿਲਾਂ ਤੇ ਅਗਲੇ ਜੋੜ ਫੇਰ ਲਾਵਾਂਗੇ। ਥੋੜਾ ਜਿਹਾ ਕੰਮ ਰੈਲਾ, ਕਹਿੰਦਾ ਚਿੱਪ ਹੀ ਲਾ ਦਈਏ। ਹੈਲੋ ਹੈਲੋ, ਆਵਾਜ਼ ਆ ਰਹੀ ਆ? ਸਤਿ ਸ੍ਰੀ ਅਕਾਲ। ਠੀਕ ਹੈ। ਹਾਂ, ਇਹ ਟੈਲੀਫੋਨ ਲਾਇਆ ਗਾ ਆਪਾਂ ਨਵਾਂ। ਹਾਂ। ਚੱਲ। ਹੈਲੋ, ਜ਼ੋਰ ਲਾ ਮਾੜਾ ਜਿਹਾ। ਇਹ ਤਾਂ ਚਾਹੀਦਾ ਨਹੀਂ ਭੁੱਲਦੇ। ਥੱਲੇ ਦੇਖ।
ਚੱਲ ਚੱਲ ਚੱਲ। ਇੱਥੇ ਰੱਖ ਦੇ ਇੱਕ।
ਫੱਟੀ ਪਾਟ ਗਈ ਸੀ ਤਾਂ ਫਿਰ ਉਹਦਾ ਮੂੰਹ ਜਿਹਾ ਖਰਾਬ ਹੋ ਗਿਆ।
ਕਰ ਦੇ ਕਿਤਨਾ।
ਐ ਨਾ ਕਰ, ਟੇਢੀ ਹੋ ਜੂ। ਚੈੱਕ ਚਲਾ ਭਾਈ ਸਿਲੰਡਰ।
ਤੇ ਮੈਂ ਕਿਤੇ ਹਟਿਆ
ਪਾਇਪ ਪਿੱਛੇ ਕੱਢ ਲਿਆ ਓਏ, ਕਿਆ ਹੀ ਸੀ?
ਉਹਦਾ ਉਹ ਸੀ, ਉਹ ਕੁਝ ਪਊ ਨਾ ਹੈਗਾ।
ਕੱਢ ਲਿਆ, ਕੱਢ ਲਿਆ, ਭੁੱਲ ਜਾਂਗੇ ਨਹੀਂ ਫਿਰ।
ਬਾਹਰ ਟਰੈਕਟਰ ਤੇ ਰੱਖ ਲੈਣਾ, ਤੂੰ ਘੁਮਾ ਦੇਣਾ।
ਪੜਾਕੇ ਪਾ ਦੇ।
ਚਾਰ ਵਾਲੇ ਤਾਂ ਤੋੜਨੇ ਪੈਂਦੇ ਤੋੜ ਹੀ।
ਆਓ ਜੀ ਸਰ, ਸਵਾਗਤ ਹੈ ਤੁਹਾਡਾ ਸਾਡੀ ਪਾਈਪਲਾਈਨ ਕੋਲੇ, ਆਪਣੀ ਪਾਈਪਲਾਈਨ ਕੋਲੇ, ਸੌਰੀ।
ਹਾਂਜੀ, ਮੁਬਾਰਕਾਂ ਜੀ ਤੁਹਾਨੂੰ ਪਾਈਪ ਲੈਣ ਦੀਆਂ।
ਆ ਜਾ ਆ ਜਾ ਤੂੰ ਪਿੱਛੇ ਹੁਣ, ਇੱਥੇ ਤਾਂ ਕੋਈ ਹੈ ਵੀ ਨਹੀਂ, ਉੱਲਾ ਕੇ ਲੁਕ ਜਾਏਗਾ ਕਾਹਦੇ ਉੱਲੇ। ਤੇ ਗੁਆਂਢੀ ਮਿੱਤਰ ਭਾਈ ਕਿੰਨੂ ਵਾਲੀਬਾਲ ਪਲੇਅਰ ਹੈ, ਮਿਸਤਰੀ ਬਾਹਰੋਂ ਮੰਗਵਾਇਆ ਇਹ।
ਆ ਮਿਸਤਰੀ ਬਾਹਰੋਂ ਹੋਏ।
ਹਾਂ,
ਆ ਜਾਓ।
ਆਹ ਜੋੜ ਲਾਉਣ ਵਾਲਾ ਵਧੀਆ ਨਹੀਂ ਆ?
ਐਵੇਂ ਮੈਂ ਇਹ ਡੂਸਰ ਨਾਲ ਲੱਗ ਜਾਂਦਾ, ਉਹਨਾਂ ਨੇ ਲੱਕੜ ਦਾ ਬਣਾਇਆ ਹੁੰਦਾ, ਬਸ ਇਹੀ ਫਰਕ ਆ। ਤੇ ਨਾਲੇ ਉਹ ਤੈਨੂੰ ਪਤਾ ਹੀ ਹੈਗਾ, 70-70 ਰੁਪਏ ਲੈਂਦਾ ਹੋਊਗਾ ਨਾ ਜੋੜ ਦੇ ਕਿ ਵੱਧ ਘੱਟ।
ਉਹ ਤੋਂ ਫੜ ਲਿਆਉਂਦੇ ਨਾ, ਉਹ ਲਾਈ ਜਾਂਦਾ ਸੀ ਉੱਥੇ।
ਖਚਾਈ ਛੱਤ ਮੜਾ
ਉਹ ਲਾਈ ਜਾਂਦਾ ਸੀ ਉੱਥੇ।
ਉੱਥੋਂ ਉੱਥੋਂ ਰੱਸੇ ਤੋਂ, ਰੱਸੇ ਤੋਂ ਆ ਥੱਲੇ ਨਾ, ਉੱਥੋਂ ਦਾਬ ਨਾ ਦੇ ਪੈਰ ਦੀ ਵਾਲੀ। ਚਲੋ ਛੱਡ ਦਿਓ। ਗੱਗੂ, ਦੂਜੀ ਫੱਟੀ ਕੱਟ ਕੇ ਲਿਆਈ, ਹੱਟ ਲਾਵਾਂਗੇ ਉਹਦੇ ਨਾਲ ਮਾੜੀ ਜਿਹੀ।
ਕਿੰਨਾ ਜੋੜ ਲੱਗ ਗਿਆ? ਬਹੁਤ ਲੱਗ ਗਿਆ।
ਹੈ
ਉਹ ਫੱਟੀ ਕੱਢ ਕੇ ਲਿਆਉਣੀ ਆ, ਗੱਡਿਆ ਉੱਥੇ ਤੇ ਜਮੀ ਪਾਟ ਗਈ ਆ ਫੱਟੀ ਜੀ।
ਕਿੱਥੇ ਪਿਆ ਫੱਟੀ ਉੱਚੀ?
ਆ ਲਿਆਉਂਦਾ ਹੈਪੀ।
ਲੈ ਇੰਜਾ ਫੱਟੀ ਉੱਥੇ ਵੀ ਯਾਰ, ਉਹ ਮੋਲ ਕੋ ਵੀ ਹੈ।
ਆ ਪਤਾ ਹੀ ਹੈ ਹੈਪੀ ਨੂੰ, ਉਹ ਗੱਡੀ ਪਈ ਆ।
ਹੈ ਨਾ ਉਹ ਪਿਆ ਚਾ।
ਧਿਆਨ ਨਹੀਂ ਤੇਰਾ
ਤਾਂ ਕੁਛ ਨਾ ਕੁਛ ਨਹੀਂ, ਕੁਛ ਪੈਪ ਜੀ ਹੋਣੀ ਖੜੀ ਹੈ ਜੀ।
ਪੈਪ ਜੀ ਦੇ ਇੱਕ ਨਟ ਰਹਿੰਦਾ ਵੱਢਣ ਵਾਲਾ, ਤਿੰਨ ਤਾਂ ਵੱਢਦੇ
ਨਾ ਖੂਹ ਹਟੋਗੇ ਕਿ ਹੈ ਓਏ?
ਲਾਉਣੀ ਹੱਟ ਕੇ ਬਹੁਤ ਹੋਏ ਲਾ ਦੇ।
ਬਈ। ਬਰਾਬਰ ਹੀ ਕੰਮ ਚੱਲੀ ਜਾਂਦਾ। ਇਹਨੇ ਛੋਟੇ ਨਟਾਂ ਨਾਲ ਹੱਥ ਪਾਇਆ ਸੀ, ਇਹਨੇ ਤਿੰਨ ਵੱਢੇ, ਤਿੰਨ ਹੀ ਵੱਡੇ ਮੈਂ ਤੋੜਿਆ ਤੁਹਾਡੇ।
ਨਾ
ਪੁਰਾਣੇ ਤਾਂ ਜੱਦੋ ਜਹਿਦ ਕਰਕੇ ਹੀ ਖੁੱਲਦੇ ਹੁੰਦੇ ਫਿਰ, ਕਿਉਂ ਬਈ?
ਉਹ ਵੱਢਣੇ ਪੈਂਦੇ ਜਣੀ ਉਹ।
ਤੋੜ ਦੇ ਓਏ, ਤੋੜ ਦੇ, ਅਸੀਂ ਬਥੇਰੇ ਤੋੜੇ ਕਈ ਵਾਰੀ।
ਹਾਂ, ਤੇ ਨੌਜਵਾਨ ਵੀ ਲੱਗੇ ਪਏ ਆ ਉੱਥੇ ਖੂਹ 'ਚ, ਹੈਂ
ਆਓ।
ਮੈਂ ਪਾਈਪਲਾਈਨ ਦੇਖ ਲਈ।
ਖੂਹ 'ਚ ਪੱਖਾ ਕੱਢਣ ਤੇ ਨਾਲੇ ਮੁੜਕਾ ਸੁੱਕੀ ਜੜਾ।
ਆ ਜਾਓ ਬਾਈ ਸਾਡੇ ਨਾਲ ਯਾਰ, ਪੱਖਾ ਪੁੱਖਾ ਕਢਾ ਕੇ ਆਊਗਾ।
ਤੇ ਪੈਪ ਪਾ ਕੇ ਨੌਜਵਾਨ ਨੇ ਕਹਿੰਦਾ ਸੋਲਰ ਮੋਟਰ ਚੱਲਦੀ ਕਰਨੀ ਆ ਮੱਛੀ ਪਾ ਕੇ, ਹੈਂ। ਲਾ ਲਾ ਦਿੰਨੇ ਆ,
ਹਾਂ, ਇੱਕ ਦੀ ਛੱਡ ਜੀ ਆਊ ਤਾਂ।
ਬਸ ਹੁਣ ਨਾ ਬਹੁਤ ਜੋੜਾ ਜਿਹੜਾ।
ਨਾ ਛੇੜ ਗਏ।
ਦੇਖ ਲੈ ਥੋੜਾ। 2.5 ਘੰਟੇ ਜਾਊ ਇੱਥੇ, ਬਾਹਰ ਖਿੱਚ ਲੋ। ਤਾਲੂ ਤਾਂ ਸਹੀ। ਹਾਂ।
ਤੇ ਥੋੜਾ ਥੋੜਾ ਵਿੱਚ ਖਾਲੀ ਦੇ ਥਾਂ ਸਾਫ਼ ਕਰਨ ਵਾਲਾ ਸੀ ਊਚ ਨੀਚ, ਕਸੀ ਨਾਲ ਵੀ ਲੋਟ ਨਹੀਂ ਆਉਂਦਾ ਕੰਮ, ਜਦੋਂ ਉੱਤੇ ਪੈਰ ਧਰਦੇ ਆ ਤਾਂ ਹੋਰ ਮਿੱਟੀ ਡਿੱਗ ਜਾਂਦੀ ਆ। ਤੇ ਗੱਗੂ ਲਿਆਇਆ 911 ਪਰਲੇ ਪਾਸੋਂ, ਪੈਰਾਂ ਨਾਲ ਸਾਫ਼ ਕਰਦਾ ਮਿੱਟੀ।
ਆ ਜਾ ਇੱਥੇ ਕੱਢ ਲੂੰਗਾ ਤੈਨੂੰ ਬਾਹਰ।
ਐਂ ਕਿਉਂ ਕਰ ਲੇਗਾ? ਓਏ ਓਏ, ਪੈਰ ਫਸ ਗਿਆ, ਪੈਰ ਫਸ ਗਿਆ ਮੇਰਾ, ਫੜ ਲਾ।
ਖਿੱਚ ਲੈ ਕੋਈ ਨਾ। ਕੀ ਆ? ਖੜ ਜਾ, ਹੌਲੀ ਕੱਢ ਲਾ। ਕਿੱਥੇ ਫਸਾ ਲਿਆ?
ਓਏ ਆ ਪੈਰ ਫਸ ਗਿਆ, ਹੱਥ ਫੜ ਲਾ।
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਲੋਟ ਲੋਟ ਆਰਾਮ ਨਾਲ। ਤੂੰ ਰੌਲਾ ਕਾਹਤੋਂ ਪਾਉਣਾ ਜੇ ਪੈਰ ਫਸ ਗਿਆ? ਸਿੱਧਾ ਪੈਰ ਧਰ ਨਾ, ਟੇਢਾ ਰੱਖ ਪੈਰ ਮਾੜਾ ਜਿਹਾ। ਨਿਕਲੇ ਕਿੱਥੋਂ ਨਿਕਲੇ? ਉਰੇ ਦੀ ਆ ਯਾਰ, ਕੱਢ ਲਾਂਗੇ ਮਿੱਟੀ ਕਸੀ ਨਾਲ।
ਝੱਟ ਦਾ ਉਹ ਜਾਊ, ਤੁਰੀ ਜਾਊ ਬਸ ਉਧਰ।
ਵਗ ਜਾ ਫਿਰ ਜੱਟਾ।
ਜਾਨਾ।
ਲੱਗ ਹੀ ਗਿਆ ਲਵੇ ਢਿੱਡ ਘਸਾਉਂਦਾ ਘਸਾਉਂਦਾ। ਭੈੜਾ ਖੈਰ ਭਾਈ, ਖਾਲੀ ਵਾਲਾ ਕੰਮ ਹੀ ਹੈਗੀ। ਨਿਕਲ ਜੋ ਇਹਨੇ ਨਾਲ ਤਾਂ ਕੀ ਹੁੰਦਾ ਗਰਮੀ। ਉਹ ਮਿੱਟੀ ਵਗ ਗਈ। ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਬਸ ਲੈ ਕੇ ਰੱਬ ਦਾ ਨਾਂ ਕਰਦੇ ਟੁਕੜੇ।
ਪਤਾ ਲੱਗ ਜੂਗਾ
ਦੋ
ਥੱਲੇ ਕਰਕੇ ਚੱਕ ਲਾਂਗੇ ਰੱਸੇ ਨਾਲ।
ਕੋਈ ਨਾ, ਤਾਂ ਤਾਂ ਪੈ ਵੱਡੀ ਪਾ ਦਾਂਗੇ ਆਪਾਂ ਫੱਕ ਚੱਕੀਆਂ ਪੈ
ਆਹ ਕੋਲ ਵਧੀਆ ਵਗ ਜੇ ਬਸ।
ਚੀਜ਼ ਚੱਕਣੀਆਂ। ਚੱਲ ਬਸ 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 ਬਹੁਤ। ਚੈੱਕ ਵੀ ਤੇ 11:20 ਤੇ ਪਾਈਪਲਾਈਨ ਦਾ ਕੰਮ ਸੰਪੂਰਨ ਕਰਤਾ ਕਿੱਲੇ ਕੁ ਦੀ ਪਾਈਪਲਾਈਨ।
ਓਏ ਆਓ ਹੱਲੇ ਨਾਲ ਹਾਂ।
ਹਾਂ, 9:45 ਵਜੇ ਲੱਗੇ ਹੋਵਾਂਗੇ ਤੇ ਲਗਭਗ 1.5 ਘੰਟੇ ਦੇ ਆਸ-ਪਾਸ ਲੱਗਿਆ ਹੈਗਾ ਆਪਾਂ ਨੂੰ। ਤੇ 12 ਕੁ ਜੋੜ ਟੋਟਲ ਲੱਗੇ ਹੈਗੇ ਇਹ। ਤੇ ਪਾਈਪਾਂ ਇਹ 20 ਫੁੱਟ ਲੰਮੀਆਂ ਸੀ, ਥੋੜੇ ਥੋੜੇ ਟੋਟੇ ਇਹਨਾਂ ਦੇ ਵਿੱਚੋਂ ਵੱਡੇ ਹੋਏ ਸੀਗੇ, ਉਹ ਆਪਣੇ ਹੈਪੀ ਦੇ ਪਿੱਛੇ ਪਏ ਦਿਖਦੇ ਜਿਹੜੇ। ਤੇ ਇਹ ਉੱਥੇ ਕੱਢਣ ਵੇਲੇ ਮੂੰਹ ਜੇ ਖਰਾਬ ਹੋ ਗਏ ਸੀ, ਰੱਸਾ ਪਾ ਕੇ ਜਦੋਂ ਖਿੱਚਦੇ ਥੋੜੇ ਥੋੜੇ ਉਹਨੇ ਕਰਕੇ ਫੁੱਟ 2 ਫੁੱਟ ਤਾਂ ਖਿੱਚਦੇ ਸੀਗੇ। ਤੇ ਇੱਥੇ ਸੁੰਡ ਪਾਈਪ ਨਹੀਂ ਲਾਉਂਦੇ ਆਪਾਂ, ਇਹਦੇ ਸਿਰੇ ਤੇ ਬੈਂਡ ਪਾ ਕੇ ਸਿੱਧੀ ਪਾਈਪ ਦੇ ਨਾਲ ਹੀ ਜੋੜਾਂਗੇ ਇਹਦਾ ਕਨੈਕਸ਼ਨ ਆਪਣੀ ਨਵੇਂ ਬੋਰ ਦਾ, ਨਵੀਂ ਮੋਟਰ ਦਾ।
ਲਈ ਚਲਾਂ ਘਰੇ ਇਹਨਾਂ ਨੂੰ। ਕਿਵੇਂ?
ਤੇ ਉਹ ਪੁਰਾਣੀ ਪਾਈਪਲਾਈਨ ਨਾਲ ਜੁੜ ਗਈ, ਹੁਣ ਇਹ ਪਾਣੀ ਉੱਥੇ ਜਾਂਦਾ ਹੋ ਗਿਆ।
ਨਾ ਆਪਾਂ ਉਹ ਕਰਾਂਗੇ, ਕੁਛ ਦਿਨ ਕਾਹੀਆਂ ਹੋਣਗੀਆਂ, ਲੈ ਚਲਾਂ ਘਰੇ, ਲੈ ਚਲਾਂ ਰੇੜੀ ਤੇ ਚੜਾਵਾ ਕੁਛ ਦਿਨ ਲੋੜ ਹੀ ਲੋੜ ਆਪਾਂ ਨੂੰ।
ਤੇ ਓਕੇ ਰਿਪੋਰਟ ਮਾਹੌਲ ਆ। ਮੈਂ ਰੋਟਾ ਜੀ ਇੱਧਰ ਦੇਖ ਅੱਗੂ ਧਿਆਨ ਮਾੜਾ ਜਿਹਾ।
ਬਾਕੀ।
ਕਿਹੜਾ ਛੱਡ ਲਓ ਇਹ ਰੱਸਾ ਪਾ ਕੇ, ਫੇਰ ਸਕਰੂ ਲਾਵਾਂਗੇ।
ਦੇਖ ਲਓ ਫਿਰ ਉਤਲੀ ਪਾਈਪ ਵੀ ਮਿਲਣਾ ਕਿੰਨੀ ਕੁ ਚਾਹੀਦੀ ਆ।
ਚੇਪੀ ਲਾਉਣੀ ਪਊ।
ਅੰਦਰੋਂ ਵੇਖ ਲੈ ਕਿੰਨੀ ਕੀ ਆ ਗਈ ਸਿਰੇ ਤੇ ਪਾਈਪ।
ਲੋੜ ਹੀ ਨਹੀਂ ਮੈਨੂੰ ਲੱਗਦਾ, ਚੜਾ ਜਿਹਾ ਤਾਂ ਬਹੁਤ ਹੋ ਗਿਆ।
ਆ ਹੀ ਗਈ ਸਿਰੇ ਤੇ ਬਸ,
ਸਿਰ ਸਿਰ ਆ ਗਿਆ।
ਨਾਲ ਲੱਗ ਗਈ।
ਹੂੰ
ਇਹਨੇ ਤਾਂ ਫਿਰ ਜੋੜ ਕੇ
ਐਂ ਕਰਾਂ
ਸਕਰੂ ਚੱਕ ਕੇ ਲਿਆ ਰੇੜੀ ਚ।
ਪੇਚਕਸ ਨਾਲ ਲਾ ਦੇ, ਠੰਡਾ ਹੋ ਜੂ, ਅੱਗੇ ਨੂੰ ਕਰੜਾ ਉਹ। ਠੀਕ ਹੈ, ਖੈਰ ਮਾਹੌਲ ਬਾਈ।
ਆ ਜਾਣਗੇ ਪੂਰੇ।
ਉਹ ਕਿੱਥੇ ਆ?
ਚੱਲ ਚੱਲ
ਜਾਨੀ ਲਾਉਣੀ।
ਸੋਚਣਾ ਫੜ ਡੁੱਲੂਗਾ,
ਨਿਗਾਹ ਰੱਖਿਆ ਕਰ।
ਲੋ ਉੱਥੇ ਲੜਾ ਓਏ ਮੇਰਾ ਚੁੱਕਾ
ਤਾਂ ਉਹ ਲੱਗ
ਸਕਰੂ ਲੱਗ ਜਾਣਗੇ।
ਇਹ ਤਾਂ ਐ ਹੋ ਜੂ ਆ ਪੈਪ ਅੱਗੇ ਆ ਜੂ।
ਚੇਪੀ ਲਾ ਦਿੰਦੇ ਮਾੜੀ। ਨਾ ਨਾ, ਉਹ ਤਾਂ ਉਹ ਥੱਲੋਂ ਮਿੱਟੀ ਪਾ ਕੇ ਹੋਈ ਸਹੀ ਬਸ।
ਨਾ ਵੀ ਆ ਜੂ, ਇਹ ਤਾਂ ਪਿੱਛੇ ਕਰੀ ਹੋਇਆ ਜੋੜ ਜੋੜ ਥੋੜਾ ਜਿਹਾ ਹੋਊਗਾ।
ਲੱਗਾ ਤੂੰ।
ਹਾਂ, ਇਹਨੂੰ ਕੋਈ ਪੰਗੇ ਲੈਣਾ।
ਇਧਰੋਂ ਕਰ ਲੈ,
ਆ ਦੇਖੋ ਐ ਵਾਹ ਲੱਗ ਗਿਆ ਉਹਦੇ।
ਇੱਧਰ ਅੱਗੇ ਕਰ ਜੋੜ ਜਾਣੇ ਆਪਾਂ ਇੱਥੇ ਉੱਥੇ।
ਲੈ ਦਿੱਤੇ ਸਕਰੂ।
ਸਮਾਂ ਹੋ ਗਿਆ 1:55 ਦਾ ਤੇ ਕੰਮ ਐਨ ਜਮਾਂ ਫਿੱਟ ਕਰਤਾ। 8 ਇੰਚੀ ਪੈਪ, 8-4 ਦਾ ਡੂਸਰ ਲਾ ਕੇ 4 ਇੰਚੀ ਤੇ 4 ਇੰਚੀ ਆਪ ਮੋੜ ਲਾ ਕੇ ਇਧਰੋਂ ਕੰਮ ਓਕੇ ਕਰਤਾ ਤੇ ਫਿਕਸ ਵਾਲ ਇੱਥੇ ਕੱਸਤਾ ਤੇ ਗੱਡੀ ਆਪਣੀ ਚੱਲਦੀ ਹੋ ਗਈ। ਤੇ ਥੋੜੀ ਥੋੜੀ ਕਿਤੇ ਕਿਤੇ ਇੱਕ ਦੋ ਥਾਵਾਂ, ਦੋ ਚਾਰ ਥਾਵਾਂ ਤੇ ਮਿੱਟੀ ਪਾਤੀ ਐਵੇਂ ਕਿ ਕਈ ਵਾਰੀ ਪਾਣੀ ਧਾਣੀ ਪੈ ਜਾਂਦਾ, ਪੈਪ ਤਾਂ ਨਾ ਉੱਠੇ। ਤੇ ਅਗਲੀ ਗੱਲ ਇਹ ਤੇ ਸਾਨੂੰ ਚਲਾਉਣ ਦਾ ਚਾਅ ਸੀ ਕਿ ਪਾਈਪਲਾਈਨ ਅਸੀਂ ਹੁਣੀ ਚਲਾ ਕੇ ਦੇਖ ਲਾਂਗੇ। ਇਸ ਟਾਈਮ ਲਾਈਟ ਦਾ ਟਾਈਮ ਤਾਂ ਚੱਲੀ ਜਾਂਦਾ, ਪਰ ਅੱਜ ਰਾਤ ਹਨੇਰੀ ਆਉਣ ਕਰਕੇ ਲਾਈਟ ਖਰਾਬ ਹੋ ਰਹੀ ਹੈ, ਖੰਭੇ ਖੁੰਭੇ ਡਿੱਗ ਪਏ ਇੱਕ ਦੋ ਥਾਵਾਂ ਤੇ, ਤੇ ਠੀਕ ਉਹ ਹੁਣ ਨੂੰ ਕਰ ਦਿੰਦੇ। ਤੇ ਫਿਰ ਅੱਜ ਆਪਣੇ ਵੋਟਾਂ ਨੇ ਤੇ ਵੋਟਾਂ ਕਰਕੇ ਉਹਨਾਂ ਨੇ ਲਾਈਟ ਨਹੀਂ ਕੱਟੀ ਗਈ ਤੇ ਲਾਈਟ ਨਹੀਂ ਕੱਟੀ ਤਾਂ ਫਿਰ ਠੀਕ ਵੀ ਨਹੀਂ ਹੋਈ ਤੇ ਤਾਂ ਕਰਕੇ ਕੰਮ ਲਾਈਟ ਤੇ ਰਹਿ ਗਿਆ ਡਿਪੈਂਡ ਹੁਣ ਤੇ ਨਹੀਂ ਚਲਾ ਕੇ ਦੇਖਦੇ। ਹਾਂ, ਖੈਰ ਸੁੱਖ ਰਾਜੀ ਬਾਜੀ ਚੋਬਰਾਂ ਨੇ ਦੁਪਹਿਰਾ ਸਿਰ ਉੱਤੋਂ ਦੇ ਲੰਘਾ ਲਿਆ ਤੇ ਕਸਤਾ ਤੂੰ ਘੰਟਾ ਪਹਿਲਾਂ ਦਿੰਦੇ ਤੇ ਦੋ ਗੇੜੇ ਪਿੰਡ ਲੱਗ ਗਏ। ਥੋੜਾ ਥੋੜਾ ਸਮਾਨ ਜਾ ਹਾਂ ਇੱਕ ਦੋ ਵਾਰੀ ਬਦਲ ਕੇ ਲਿਆਏ ਤੇ ਤਾਂ ਕਰਕੇ। ਤੇ ਵਧਾਈਆਂ ਭਾਈ ਚੋਬਰੋ ਤੁਹਾਨੂੰ ਸਾਰਿਆਂ ਨੂੰ, ਵਧਾਈਆਂ ਵਧਾਈਆਂ ਭਾਈ। ਤੇ ਇੱਥੇ ਰੱਖ ਲੈ ਗੱਗੂ ਦਾ ਸਮਾਨ ਰੇਹੜੀ 'ਚ ਆਪਣਾ ਤੇ ਹੱਕ ਦੇ ਗੱਡੀ ਪਿੰਡ ਨੂੰ।
ਆ ਪੈਪਾਂ ਹੀ ਧਰਨੇ ਆਪਾਂ।
ਕਿਹੜੀਆਂ ਵੱਡੀਆਂ ਪਈਆਂ ਰਹਿਣ ਦਿੰਦੇ ਯਾਰ, ਵੱਡੀਆਂ ਤਾਂ ਲੋਟ ਨਹੀਂ ਆਉਣੀਆਂ, ਛੋਟੇ ਟੋਟੇ ਧਰ ਲਾਂਗੇ।
ਆਹਾ ਵੱਡੀਆਂ ਸੀ ਆ ਦੇ ਠੀਕ ਨਹੀਂ ਵੱਡੀਆਂ।
ਨਹੀਂ ਨਹੀਂ, ਪਹਿਲਾਂ ਆਪਣਾ ਛੋਟਾ ਸਮਾਨ ਧਰ, ਫਿਰ ਵੇਖਦੇ ਹਾਂ। ਆਹ ਟੁੱਟੇ ਆ ਜਿਹੜੇ, ਇਹ ਧਰ ਲਾਂਗੇ ਆ ਸਾਰੇ। ਗ੍ਰਾਮ ਪੰਚਾਇਤ ਸੂਰਤੀਆ ਆਪ ਜੀ ਨੂੰ ਜੀ ਆਇਆਂ ਆਖਦੀ ਆ ਸਾਡੇ ਬਲੌਗ ਦੇ ਵਿੱਚ। ਪਿੰਡ ਮਿੱਤਰਾਂ ਦਾ ਸੂਰਤੀਆ, ਜ਼ਿਲ੍ਹਾ ਸਰਸਾ। ਤੇ ਘਰੇ ਪਹੁੰਚਦੇ ਆ, ਹਾਂ ਮੱਝਾਂ ਨੂੰ ਨੀਰਾ ਚਾਰਾ ਖਵਾਉਂਦੇ ਆ, ਨਾਲੇ ਆਪ ਛਕਦੇ ਆ ਪ੍ਰਸ਼ਾਦਾ ਪਾਣੀ। ਸਾਈਡ ਤੇ ਲਾ ਲਾ ਉਹ ਯਾਰ, ਇੱਥੇ ਹੀ ਬਹੁਤ, ਇੱਥੇ ਹੀ ਲਾ ਲਾ ਕੋਈ ਨਾ।
ਉਹ ਛਾਂ ਨਾਲ ਉਹ ਗੱਡੀ ਲੰਘ
ਤੇ ਫਿਰ ਵੋਟ ਪਾਉਣ ਜਾਵਾਂਗੇ ਸ਼ਾਮ ਨੂੰ। ਰੋਕ ਲਾ, ਰੋਕ ਲਾ ਕੋਈ ਨਾ। ਨਹਾਉਣਾ ਨਹਿਰ 'ਚ
ਜੀ ਇਹਦਾ ਕਰਦਾ ਸੀ ਇੱਕ ਛਾਲ ਲਾ ਲਾ ਮਹਾ।
ਲਾ ਲੈ, ਪੁਲ ਤੇ ਚੜ ਕੇ, ਪੁਲ ਤੇ ਚੜ ਕੇ ਲਾ ਦੇ ਇੱਕ ਛਾਲ।
ਹੈ ਪੁਲ ਤੇ ਹਵਾ ਚੱਲ ਪੈਂਦੀ ਵਿੱਚ ਦੀ, ਠੰਡ ਦਾ ਵੀ ਫਿਰ ਐਂ ਪਤਾ ਲੱਗੂਗਾ।
ਡਰਤੇ ਹੋ ਸਰ ਆਪ?
ਹੈ ਡਰਤਾ ਨਹੀਂ, ਠੰਡ ਲੱਗ ਜਾਏਗੀ।
ਡਰਤੇ ਹੋ ਆਪ? ਵਾਹਿਗੁਰੂ ਵਾਹਿਗੁਰੂ। ਠੀਕ ਹੈ ਵੀਰ।
ਚਲੋ ਚੰਗਾ ਮੰਮੀ, ਜਾਨਾ ਮੈਂ ਵੋਟ ਪਾ ਕੇ ਉਹਨਾਂ ਨਾਲੇ gym ਦੀ ਡਿਊਟੀ ਲਾਉਂਗਾ ਜਾ ਕੇ।
ਚੰਗਾ ਪੁੱਤ, ਚੰਗਾ ਪੁੱਤ, ਤੁਹਾਨੂੰ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਤੁਹਾਡੇ ਬੇਟਾ। ਵਾਹ ਵਾਹ, like share ਕਮੈਂਟ ਕਦੇ ਵੀ ਨਾ ਭੁੱਲਿਓ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ ਤੇ ਬਾਏ। ਚੰਗਾ ਤੁਹਾਨੂੰ ਸਾਰਿਆਂ ਨੂੰ।
ਧੰਨਵਾਦ ਜੀ ਵੱਡੇ ਮੰਮੀ
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਮੈਂਟ ਕਰਿਆ ਕਰੋ, share ਕਰਿਆ ਕਰੋ ਤੇ ਨਾਲ ਹੀ ਸ਼ੱਕਰਪਾਰੇ ਕਰ ਦਿਆ ਕਰੋ।
ਜੀ। ਠੀਕ ਹੈ ਮੰਮੀ, ਸਤਿ ਸ੍ਰੀ ਅਕਾਲ। ਗੌਰਮੈਂਟ ਹਾਈ ਸਕੂਲ ਸੂਰਤੀਆ। ਹਾਂ, 5:50 ਦਾ ਟਾਈਮ ਹੋ ਗਿਆ ਤੇ ਵੋਟ ਦਾ ਸੌਣ ਪਾਉਣਾ ਜਾਵਾਂ, ਗੇਟ ਬੰਦ ਹੋਊਗਾ 6 ਵਜੇ। ਕਿਹੜੇ ਪਾਸੇ ਚੱਲੀ ਜਾਂਦਾ ਕੰਮ? ਸੱਜੇ ਪਾਸੇ। ਠੀਕ ਹੈ ਜੀ। ਮੈਂ ਕਿਹਾ ਕਿਤੇ ਮੈਂ ਹੀ ਲੇਟ ਆ ਗੱਲਾਂ ਕਰਿਆ, ਅਜੇ ਤਾਂ ਲੈਣਾ ਲੱਗੀਆਂ ਪਈਆਂ ਭਾਈ, ਸਮਾਂ 6 ਵਜੇ ਹੈ।
11 ਮਿੰਟ ਪਏ ਆ।
ਹਾਂ, ਤਾਂ ਹੀ ਜਮਾ ਟਾਈਮ ਤੇ ਆਏਗਾ। ਹਾਂ ਬਿੰਦਰ ਚੇਅਰਮੈਨ ਸਾਹਿਬ, ਕੀ ਹਾਲ ਆ? ਲੋਟ ਆ ਬਾਈ, ਠੀਕ ਹੈ, ਠੀਕ ਹੈ, ਠੀਕ ਹੈ। ਕੀ ਹਾਲ ਆ ਵੀਰੇ? 6:05 ਦਾ ਟਾਈਮ ਤੇ ਵੋਟ ਭੁਗਤਾ ਲਈ ਆਪਾਂ ਆਪਣੀ ਤੇ ਹੁਣ ਚੱਲਦੇ ਹਾਂ ਸਿੱਧਾ ਇੱਥੋਂ gym ਦੀ ਡਿਊਟੀ ਤੇ। ਗੇਟ ਇਹਨਾਂ ਨੇ ਬੰਦ ਕਰਤਾ ਆ। ਕਿਵੇਂ ਕਾਕਾ ਪ੍ਰਧਾਨ, ਬਾਹਰ ਤਾਂ ਨਿਕਲਣ ਦੇ ਦੇਣਗੇ ਤੇਰੇ ਦੀ? ਐ ਕਾਲੇ, ਅਜੇ ਤੇਰਾ ਵਹੀਕਲ ਇੱਧਰ ਖੜਾ, ਬਾਹਰ ਤਾਂ ਕੱਢ ਦੇਣਗੇ। ਕਿਵੇਂ ਕਾਕਾ ਮੈਂਬਰ? ਠੀਕ ਹੈ ਜੀ। ਹੋਰ ਬਾਈ ਲੋਟ ਆ? ਬੱਲੇ। ਸਤਿ ਸ੍ਰੀ ਅਕਾਲ। ਕਿਵੇਂ ਤੇਰਾ ਵੋਟ ਪਾਇਆ ਏ?
ਠੀਕ ਹੈ। ਹੈਂ?
ਤੁਹਾਡੇ ਕਿੱਦਾਂ ਨੇ ਵੋਟਾਂ?
ਸਾਡੇ ਵੀਰੇ 1 ਤਰੀਕ ਨੂੰ।
ਠੀਕ ਹੈ। ਤੇ ਚੋਬਰ ਬਈ ਆ ਆਪਣਾ ਬਠਿੰਡੇ ਜ਼ਿਲ੍ਹੇ ਤੋਂ, ਕਲਾਲ ਵਾਲਾ ਪਿੰਡ ਤੇ ਆਪਣਾ ਸਰਸਾ ਜ਼ਿਲ੍ਹਾ ਹੈਗਾ।
ਆਪਣਾ ਹਾਂ।
ਆਪਣੇ ਵੋਟਾਂ ਅੱਜ ਸੀਗੀਆਂ। ਗੇਟ ਪੇੜੀ ਮਾੜਾ ਜਿਹਾ ਅਗਾਂਹ ਹੋ ਜਾ, ਤਖਤਾ ਵੇੜ ਦੇ ਤੇ ਤਾਂ ਕਰਕੇ ਬਸ ਸਾਡਾ ਬੱਟ ਹੀ ਸੰਨ ਆ ਸਮਝ ਲਓ, ਬਸ ਹਰਿਆਣਾ ਪੰਜਾਬ ਦਾ ਸਾਡੇ ਬਾਰਡਰ ਤੇ ਪਿੰਡ ਹੈਗਾ ਇੱਥੇ।
ਤਖਤਾ ਭੇਟ ਦੇ ਜੀ।
ਹਾਂਜੀ ਤਾਇਆ, ਲੋਟਾ ਚੜ੍ਹਦੀ ਕਲਾ ਪਾਇਆ ਇਹ ਵੋਟ ਛੱਡ ਕੇ ਆਵਾਂ ਘਰੇ? ਠੀਕ ਹੈ ਜੀ। ਤੇ ਹੁਣ ਲਾਉਣੇ ਆ ਇੱਥੇ gym ਦੀ ਡਿਊਟੀ ਹੁੰਦੀ ਹੈ ਕੁਰਬਲ ਕੁਰਬਲ। ਤੇ ਫਿਰ ਧੰਨਵਾਦ ਸਾਰਿਆਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਬਾਕੀ ਜੇ ਨਵੇਂ ਆਏ ਤਾਂ channel ਨੂੰ ਸ਼ੱਕਰਪਾਰਾ ਜ਼ਰੂਰ ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਕਰ ਲਿਓ।
subscribe ਕਰ ਲਿਓ ਭਾਈ। subscribe ਕਰ ਲਿਓ।
ਹਾਂ, ਤੇ ਮਿਹਰਬਾਨੀ ਸਾਰਿਆਂ ਦੀ ਤੇ ਧੰਨਵਾਦ, ਜੁੜੇ ਰਹੋ channel ਦੇ ਨਾਲ। ਮਿਲਦੇ ਹਾਂ ਕੱਲ ਨੂੰ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।